ਤਿਬੜੀ ਰੋਡ ਭਾਈ ਲਾਲੋ ਚੌਂਕ ਦੀ ਸਮੂਹ ਸਾਧ ਸਾਧ ਸੰਗਤ ਵੱਲੋਂ ਜਿਹੜੀ ਅਫਵਾਹ ਫੈਲਾਈ ਗਈ ਹੈ ਜੋ ਕਿ ਸਾਡਾ ਇਹ ਚੌਂਕ ਦੀ ਟੈਂਡਰਿੰਗ ਹੋ ਕੇ, ਸਾਰਾ ਕੁਝ ਹੋ ਕੇ ਇਹਦਾ ਨਿਰਮਾਣ ਚਾਲੂ ਕੀਤਾ ਗਿਆ ਔਰ ਕੁਝ ਰਾਜਨੀਤਿਕ ਸ਼ਹਿ ਦੇ ਮੁਤਾਬਕ, ਸਾਨੂੰ ਨਹੀਂ ਪਤਾ ਕਿਹਨਾਂ ਨੇ ਰੋਕਿਆ, ਇਹ ਕੰਮ ਰੁਕਾਇਆ ਗਿਆ ਹੈ। ਸਾਨੂੰ ਲਿਖਤੀ ਦੱਸਿਆ ਜਾਏ ਕਿ ਇਹ ਕਿਸ ਕਾਰਨਾਂ ਕਰਕੇ ਇਹ ਜਿਹੜਾ ਕੰਮ ਹੈ ਰੋਕਿਆ ਗਿਆ ਔਰ ਉਸ ਤੋਂ ਬਾਅਦ ਅਗਲਾ ਸਟੈਪ ਅਸੀਂ ਬਾਅਦ ਵਿੱਚ ਰੱਖ- ਰੱਖਾਂਗੇ। ਔਰ ਅਸੀਂ ਸਰਕਾਰ ਕੋਲੋਂ ਔਰ ਐਡਮਿਨਿਸਟ੍ਰੇਸ਼ਨ ਕੋਲੋਂ, ਡੀਸੀ ਸਾਹਿਬ ਕੋਲ ਮੰਗ ਕਰਦੇ ਆ ਕਿ ਸਾਡਾ ਜਿਹੜਾ ਇਹ ਭਾਈ ਲਾਲੋ ਚੌਂਕ ਦਾ ਨਿਰਮਾਣ ਸ਼ੁਰੂ ਕੀਤਾ ਔਰ ਇਹਨੂੰ ਦੁਬਾਰਾ ਚਾਲੂ ਕਰਕੇ ਔਰ ਇਹਨੂੰ ਸੁਚਾਰੂ ਢੰਗ ਨਾਲ ਬਣਾਇਆ ਜਾਵੇ। ਸਾਰੇ ਜਿੰਨੇ ਦੁਕਾਨਦਾਰ ਨੇ ਔਰ ਰਾਮਗੜੀਆ ਸਭਾ ਦੇ ਪ੍ਰਧਾਨ ਨੇ, ਗੁਰਦੁਆਰੇ ਸਾਡੇ ਲਾਗੇ ਦੋ ਪੈਂਦੇ ਨੇ, ਜੋ ਬਾਬਾ ਟਹਿਲ ਸਿੰਘ ਜੀ ਔਰ ਰਾਮਗੜੀਆ ਸਭਾ ਔਰ ਸਮੂਹੀ ਸਾਧ ਸੰਗਤ ਜਿਹੜੀ ਹੈ ਨਾ, ਇਹ ਗੱਲ ਦੀ ਮੰਗ ਰੱਖ ਰਹੀ ਹੈ ਕਿ ਭਾਈ ਲਾਲੋ ਜੀ ਚੌਂਕ ਦਾ ਨਿਰਮਾਣ ਕੀਤਾ ਜਾਵੇ, ਜੋ ਟ੍ਰੈਫਿਕ ਦੀ ਸਮੱਸਿਆ ਹੈ ਉਹਦਾ ਵੀ ਇਹਦੇ ਨਾਲ ਸਮਾਧਾਨ ਹੋ ਜਾਵੇਗਾ। ਅਸੀਂ ਅੱਗੇ ਇੱਕ ਹੋਰ ਮੰਗ ਕਰਦੇ ਹਾਂ ਕਿ ਕਿਸ ਕਾਰਨਾਂ ਕਰਕੇ ਇਹ ਸਾਡੇ ਚੌਂਕ ਦਾ ਨਿਰਮਾਣ ਜਿਹੜਾ ਵਾ ਬੰਦ ਕੀਤਾ ਹੈ, ਜੇ ਐਡਮਿਨਿਸਟ੍ਰੇਸ਼ਨ ਨੇ ਕੀਤਾ ਹੈ, ਉਹਦਾ ਕਾਰਨ ਦੱਸਿਆ ਜਾਵੇ, ਸਾਨੂੰ ਲਿਖ ਕੇ ਦਿੱਤਾ ਜਾਵੇ। ਅਗਰ ਜੇ ਜੇ ਕੋਈ ਰਾਜਨੀਤਿਕ ਆਪਣਾ ਲਾਹਾ ਲੈਣ ਵਾਸਤੇ ਦੋ ਪਾਰਟੀਆਂ ਜਿਹੜੀਆਂ ਨੇ ਉਹ ਕਰ ਰਹੀਆਂ, ਸਾਨੂੰ ਦੱਸਿਆ ਜਾਵੇ। ਔਰ ਇਸ ਦੇ ਨਾਲ ਇੱਕ ਗੱਲ ਮੈਂ ਹੋ- ਹੋਰ ਐਡ ਕਰਦਾ, ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਇਹਨਾਂ ਨੂੰ, ਪੱਤਰਕਾਰ ਸਾਹਿਬ ਨੂੰ, ਕਿ ਇੱਕ ਵਾਰੀ ਚੌਂਕ ਵੱਲ ਧਿਆਨ ਰੱਖ ਕੇ ਚੌਂਕ ਤੇ ਕੈਮਰਾ ਮਾਰਿਆ ਜਾਵੇ ਕਿ ਪਰਸੋਂ ਬਹੁਤ ਸਪੀਡ ਦੇ ਉੱਪਰ ਗੱਡੀਆਂ ਆ ਰਹੀਆਂ ਸੀ, ਸਿਰਫ ਚੌਂਕ ਕਰਕੇ ਲਗਾਇਆ, ਬਚਾਅ ਹੋ ਗਿਆ, ਨਹੀਂ ਤੇ ਸਿੱਧੇ ਸਿੱਧੀਆਂ ਟੱਕਰਾਂ ਹੋਣੀਆਂ ਸੀ। ਕੱਲ੍ਹ ਨੂੰ ਇਹ ਨਿਰਮਾਣ ਰੋਕਿਆ ਹੋਇਆ ਜਿਹੜਾ ਵਾ ਪੈਂਡਿੰਗ ਪੈਂਦਾ, ਉਹਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ, ਕੋਈ ਹਰਜ ਮਰਜ ਹੁੰਦੀ ਹੈ, ਕਿਸੇ ਦਾ ਨੁਕਸਾਨ ਹੋਏਗਾ, ਜਿਹੜਾ ਬੰਦਾ ਸਾਨੂੰ ਲਿਖ ਕੇ ਦੇਵੇਗਾ, ਡੀਸੀ ਸਾਹਿਬ ਚਾਹੇ ਜੋ ਵੀ ਐਡਮਿਨਿਸਟ੍ਰੇਸ਼ਨ ਦਾ ਹੈਗਾ, ਉਹ ਇਸ ਇਸ ਚੀਜ਼ ਦਾ ਜਿਹੜਾ ਹੈ ਜ਼ਿੰਮੇਵਾਰ ਹੋਏਗਾ।
ਜੀ, ਇਹ ਭਾਈ ਲਾਲੋ ਚੌਂਕ ਦਾ ਨਾਂ ਅੱਜ ਤੋਂ ਨਹੀਂ, ਇਹ ਬੜੇ ਪੁਰਾਣਾ ਇਹ ਨਾਂ ਇਹਦਾ ਚੱਲਿਆ ਆ ਰਿਹਾ ਵਾ ਤੇ ਅਸੀਂ ਇਹਦੇ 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 ਵਾਸਤੇ ਬੈਂਸ ਸਾਹਿਬ ਨੂੰ ਮਿਲੇ ਸੀਗੇ, ਬਾਲਾ ਸਾਹਿਬ ਨੂੰ ਮਿਲੇ ਸੀਗੇ। ਇਹਦਾ ਤੇ ਟੈਂਡਰ ਵੀ ਹੋ ਗਿਆ, ਸਭ ਕੁਝ ਹੋ ਗਿਆ ਵਾ, ਪਰ ਹੁਣ ਪਤਾ ਨਹੀਂ ਪਤਾ ਲੱਗਾ ਵਾ ਕਿ ਇਹ- ਇਹਨੂੰ ਬੰਦ ਕਰਨ ਦਾ ਜਿਹੜਾ ਆਰਡਰ ਦਿੱਤਾ ਗਿਆ ਵਾ। ਉਹ ਅਸੀਂ ਡੀਸੀ ਸਾਹਿਬ ਤੇ ਪ੍ਰਸ਼ਾਸਨ ਸਾਰਿਆਂ ਤੋਂ ਬੇਨਤੀ ਵੀ ਕਰਦੇ ਵੀ ਸਾਨੂੰ ਉਹ ਦੱਸਿਆ ਜਾਏ ਕਿ ਇਹਨਾਂ ਦੇ ਉੱਤੇ ਕੀ ਪ੍ਰੋਬਲਮ ਆ, ਕਿਉਂਕਿ ਤੇ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਜੇ ਉੱਥੇ ਤੇ ਨਾਲ ਬਣ ਗਿਆ ਇਹ ਆਪਣਾ ਪੁਲ ਬ- ਬ- ਬਣ ਕੇ ਨਾਲ ਕੋਈ ਵਗੈਰਾ ਦਾ ਬਣ ਜਾਏਗਾ ਤੇ ਇੱਥੇ ਜਿਹੜਾ ਟ੍ਰੈਫਿਕ ਜਿਹੜੀ ਬਿਲਕੁਲ ਸਮੂਥਲੀ ਚੱਲੇਗੀ। ਇਸ ਕਰਕੇ ਅਸੀਂ ਇੱਥੇ ਐਕਸੀਡੈਂਟ ਬਹੁਤ ਹੁੰਦੇ ਆ। ਅਸੀਂ ਅੱਗੇ ਬੜੇ ਚਿਰ ਦੀ ਇਹ ਸਾਡੀ ਮੰਗ ਵਾ, ਪਰ ਇਹ ਸਾਡੀ ਮੰਗ ਜਿਹੜੀ ਆ ਨਾ, ਇਹ ਐਵੇਂ ਡਾਵਾਂ ਡੋਲ ਕਰ ਕਰਾ ਕੇ ਤੇ ਚਲੋ ਜੀ ਹੁਣ ਟੈਂਡਰ ਹੋਏ, ਸਭ ਕੁਝ ਹੋਇਆ ਵਾ, ਸਾਡੇ ਕੋਲ ਟੈਂਡਰ ਜਾ ਕੇ ਟੈਂਡਰ ਦੇ ਟਾਈਮ ਲੱਗ ਗਿਆ ਤੇ ਟੈਂਡਰ ਹੋ ਗਿਆ ਵਾ, ਠੇਕੇਦਾਰ ਤੇ ਲਾ ਵੀ ਲਿਆ ਕੰਮ, ਤੇ ਹੁਣ ਸ਼ੁਰੂ ਕਰਨ ਲੱਗੇ ਕੰਮ ਤੇ ਫਿਰ ਸ਼ੁਰੂ ਫੇਰ ਐਕਸ਼ਨ ਉੱਥੇ ਖੁਦਾਈ ਇਹਦੀ ਹੋ ਗਈ ਦੀ ਆ। ਇਸ ਕਰਕੇ ਇਹਨੂੰ ਪੋਲੀਟੀਕਲ ਪੰਜਾਬ ਬਣਾਇਆ ਜਾਵੇ, ਕਿਉਂਕਿ ਉਹਦੇ ਵਿੱਚ ਉਹਦੇ ਸਾਰੇ ਜਣਾ ਨਾਲ ਤੋਂ ਰਾਮਗੜੀਆਂ ਵੀ ਲੱਗਣਾ, ਰਾਮਗੜੀਆਂ ਵੀ ਲੱਗਣਾ, ਬੀਜੇਪੀ ਵਾਲਿਆਂ ਵੀ ਲੱਗਣਾ ਵਾ ਤੇ ਬ- ਸਾਰੀ ਸਾਰੀ ਕਮਿਊਨਿਟੀ ਨਾਲ ਲੱਗਣਾ, ਇਹਦੇ ਵਿੱਚ ਜਿਹੜੇ ਕਾਂਗਰਸੀ ਦੇ ਲੱਗਣਾ ਵਾ, ਇੱਥੇ ਤੇ ਸਾਰੇ ਆਪ ਵਾਲਿਆਂ ਨੇ ਲੱਗਣਾ। ਇਹ ਕਰਕੇ ਜਨਤਾ ਨੂੰ ਵੇਖਦੇ ਹੋਏ, ਉਹਦੀ ਸ਼ੋਭਾ ਵੇਖਦੇ ਹੋਏ ਫਿਰ ਕਰਦਾ ਰਹੇ ਤਾਂ ਫਿਰ ਅਸੀਂ ਉਹ ਐਜੀਟੇਸ਼ਨ ਕਰਨਾ, ਪ੍ਰੋਟੈਸਟ ਕਰਾਂਗੇ। ਇਹਦਾ ਮਤਲਬ ਇਹਦਾ ਜਨਾਬ ਕਿੰਨੇ ਚਿਰ ਤੋਂ ਕਿੰਨਾ ਚਿਰ ਕਿੰਨਾ ਕੁ ਚਿਰ ਵੀ ਜੇ ਕਿੰਨਾ ਚਿਰ ਅਸੀਂ ਭੁੱਲ ਜਾਵਾਂਗੇ ਤੇ ਤਾਂ ਤਾਂ ਦਾਦਰ ਹੋ ਗਏ ਵੀ ਬਸ ਚਾਲੂ ਵਾਲਾ ਵਾ ਦਾਦਰ ਹੋ ਗਏ। ਫਿਰ ਜੇ ਸਭ ਕੁਝ ਹੋਇਆ ਵਾ, ਜੇ ਇਹਦੀ ਖੁਦਾਈ ਵੀ ਹੋ ਗਈ ਆ ਤੇ ਫਿਰ ਹੁਣ ਕਿਹਾ ਜਾ ਰਿਹਾ ਸੀ, ਪਤਾ ਲੱਗਾ ਵੀ ਡੀਸੀ ਸਾਹਿਬ ਦੇ ਆਰਡਰ ਕਰਦੇ ਆ ਕਿ ਇਹਦੀ ਜਿਹੜਾ ਪੂਰਤਾ ਜਾਵੇ ਤੇ ਕਿਉਂ ਪੂਰਤਾ ਜਾਵੇ? ਸਾਨੂੰ ਇਹਦਾ ਜਾਂ ਰਿਟਰਨ ਦੇ ਦੇਣ ਸਾਨੂੰ ਵੀ ਕਿਉਂ ਕੀ ਗੱਲ ਹੈ। ਬਾਕੀ ਫਿਰ ਅਸੀਂ ਉੱਥੇ ਹਾਲ ਕਰਦੇ ਨਾਲ ਅਸੀਂ ਰੇਟ ਕਰੀਏ, ਇਹ ਤਾਂ ਕਰਨਾ।